ਖਬਰ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਆਉਂਦੇ ਪਿੰਡ ਖੈਰੜ ਰਾਵਲ ਬੱਸੀ ਤੋਂ, ਜਿੱਥੇ ਕਿ ਬੀਤੀ ਰਾਤ ਘਰ 'ਚ ਹੀ ਸੁੱਤੇ ਇੱਕ ਵਿਅਕਤੀ ਦੀ ਸਵੇਰੇ ਭੇਤਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ ਤੇ ਮ੍ਰਿਤਕ ਦੀ ਪਹਿਚਾਣ ਹਰਮੇਸ਼ ਲਾਲ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਸੀ ਤੇ ਉਸ ਦੇ ਘਰ ਦੇ ਉਸਾਰੀ ਦਾ ਕੰਮ ਜਿਹੜਾ ਸੀ ਉਹ ਚੱਲ ਰਿਹਾ ਸੀ ਤੇ ਉਸ ਦੀ ਮੌਤ ਦਾ ਉਸ ਸਮੇਂ ਪਤਾ ਲੱਗਿਆ ਜਦੋਂ ਘਰ ਦੇ ਉਸਾਰੀ ਦਾ ਕੰਮ ਕਰਨ ਵਾਲੇ ਜਦੋਂ ਕਰਿੰਦੇ ਉੱਥੇ ਪਹੁੰਚੇ ਤਾਂ ਉਹਨਾਂ ਨੇ ਉਸ ਦੀ ਲਾਸ਼ ਦੇਖੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜੀ ਪੁਲਿਸ ਨੂੰ ਸੂਚਨਾ ਕੀਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਿਹੜੀ ਲਾਸ਼ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਕੀ ਕੁਝ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਜਾ ਰਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਆ ਜੀ ਤੁਹਾਡਾ?
ਮੇਰਾ ਨਾਮ ਮੀਨਾ ਰਾਣੀ।
ਇਹ ਅੱਜ ਇਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰਾ ਭਰਾ ਹਰਮੇਸ਼ ਪਾਲ।
ਕਦੋਂ ਪਤਾ ਲੱਗਾ ਤੁਹਾਨੂੰ?
ਦਸ ਵਜੇ।
ਇਹ ਕੀ ਮੰਨਦੇ ਹੋ ਕਿ ਇਹ ਮ, ਕਤਲ ਵਾ ਜਾਂ ਕਿੱਦਾਂ?
ਕਤਲ ਕੀਤਾ ਗਿਆ।
ਇਹ
ਘਰ ਦੇ ਵਿੱਚ ਇਕੱਲੇ ਰਹਿੰਦੇ ਰਹਿੰਦੇ ਸੀਗੇ।
ਆ ਜਿਹੜੀ
ਸਾਰੀ ਲੁੱਟ ਖੋਹ ਹੋਈ ਆ ਘਰ ਦੇ ਵਿੱਚ, ਪੈਸਾ ਧੇਲਾ, ਗਹਿਣਾ ਗੱਟਾ ਜੋ ਵੀ ਆ।
ਕਿੰਨਾ ਕੁ ਸੀਗਾ ਅੰਦਾਜ਼ੇ ਪੈਸੇ?
ਪੈਸੇ ਹੋਣਗੇ ਉਹਦੇ ਕੋਲ ਇੱਕ ਦੋ ਲੱਖ, ਮਕਾਨ ਪਾਉਂਦਾ ਪਿਆ ਸੀਗਾ।
ਗਹਿਣਾ ਗੱਟਾ ਕੋਈ?
ਗਹਿਣਾ ਗੱਟਾ ਦੋ ਸੈੱਟ ਸੀਗੇ ਸੋਨੇ ਦੇ, ਬਾਕੀ ਹੋਰ ਸੀਗੀਆਂ ਟੁੰਬਾਂ, ਮੁੰਦੀਆਂ ਸੀਗੀਆਂ, ਚੈਨੀ ਸੀਗੀ ਮੰਮਾ ਦੀ ਸਾਡੀ ਦੀ, ਹੋਰ ਬੈਂਕ ਦੀਆਂ ਕਾਪੀਆਂ ਕੂਪੀਆਂ, ਕਾਗਜ਼ ਪੱਤਰ ਜੋ ਵੀ ਆ।
ਕੀ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਸਰਕਾਰ ਤੋਂ ਸਭ ਕੁਝ ਮੰਗ ਕਰਦੇ, ਸਾਡਾ ਜੋ ਵੀ ਗਿਆ ਉਹ ਵੀ ਮਿਲਣਾ ਚਾਹੀਦਾ। ਸਾਡੇ ਭਰਾ ਦੀ ਮੌਤ ਦੇ ਨਾਲ ਸਾਨੂੰ ਮੌਤ ਚਾਹੀਦੀ ਹੈ।
ਠੀਕ। ਕੀ ਮਾਮਲਾ ਸਾਰਾ ਜਿੱਥੇ ਆਏ ਹੋ?
ਅੱਜ ਪਿੰਡ ਖੈੜ ਰਾਵਲ ਬਸਤੀ 'ਚ ਇਨਫੋਰਮੇਸ਼ਨ ਮਿਲੀ ਸੀਗੀ ਸੁਬਾਹ ਕਿ ਇੱਕ ਬਜ਼ੁਰਗ ਵਿਅਕਤੀ ਆ, ਘਰ ਵਿੱਚ ਇਕੱਲਾ ਰਹਿੰਦਾ ਸੀ, ਉਹਦੀ ਕਿਸੇ ਨੇ ਕਤਲ ਕਰ ਦਿੱਤਾ। ਆ ਕੇ ਮੌਕਾ ਵੇਖਿਆ ਗਿਆ ਸਾਡੇ ਵੱਲੋਂ, ਬੋਡੀ ਨੂੰ ਜਿਹੜਾ ਬਾਹਰੀ ਤੌਰ 'ਤੇ ਬਰੀਕੀ ਨਾਲ ਚੈੱਕ ਕੀਤਾ ਗਿਆ, ਬਟ ਉਹਦੇ ਸਰੀਰ ਦੇ ਉੱਪਰ ਕੋਈ ਵੀ ਜਿਹੜਾ ਸੱਟ ਦਾ ਨਿਸ਼ਾਨ ਆ ਉਹ ਨਜ਼ਰ ਨਹੀਂ ਆਇਆ। ਮੁੱਢਲੇ ਤੌਰ 'ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਇਹਦਾ ਕਤਲ ਕੀਤਾ ਗਿਆ ਵਾ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜਾ ਵਾ ਫਾਈਨਲ ਡਿਸੀਜਨ ਆਵੇਗਾ ਅਤੇ ਫਰੋਲਾ ਫਰਾਲੀ ਜਿਹੜੀ ਆ ਮੌਕੇ 'ਤੇ ਜ਼ਰੂਰ ਥੋੜ੍ਹੀ ਹੋਈ ਹੈ ਅਤੇ ਜਿਹੜੇ ਹੁਣ ਘਰਦਿਆਂ ਦੇ ਬਿਆਨ ਜੋ ਦੇਣਗੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਉਹਨਾਂ ਦੀ ਭੈਣ ਨੇ ਕਿਹਾ ਕਿ ਇਹ ਕਤਲ ਵਾ, ਆ ਕੇ ਦੇਖ ਕੇ ਗਏ ਆ।
ਉਹ ਮੈਂ ਪਹਿਲਾਂ ਦੱਸ ਦਿੱਤਾ ਵਾ, ਬਾਹਰੀ ਤੌਰ 'ਤੇ ਜਿਹੜਾ ਵਾ ਬੋਡੀ ਨੂੰ ਦੇਖਣ ਤੋਂ ਕੋਈ ਸਰੀਰ 'ਤੇ ਉਹਦੇ ਸੱਟ ਦਾ ਨਿਸ਼ਾਨ ਹੈ ਨਹੀਂ ਗਾ, ਗਲ ਨਹੀਂ ਘੁੱਟਿਆ ਗਿਆ, ਸਾਰਾ ਚੈੱਕ ਕੀਤਾ ਗਿਆ ਵਾ ਅਤੇ
ਕੋਈ ਸਮਾਨ ਚੋਰੀ ਹੋਇਆ, ਉਹਦੇ ਪੈਸੇ ਸਰ?
ਨਹੀਂ, ਸਮਾਨ ਦਾ ਪਰਿਵਾਰ ਨੂੰ ਤਾਂ ਪਤਾ ਨਹੀਂ ਗਾ। ਸਮਾਨ ਵੈਸੇ ਪਹਿਲਾਂ ਵੀ ਇਹਦਾ ਇੱਦਾਂ ਕਾਫੀ ਖਿਲਰਿਆ ਰਹਿੰਦਾ ਸੀ। ਉਰਲੇ ਬੰਨੇ ਜਿਹੜਾ ਕਹਿੰਦੇ ਵੀ ਪਹਿਲਾਂ ਨਾਲੋਂ ਥੋੜ੍ਹਾ ਜ਼ਿਆਦਾ ਖਿਲਰਿਆ ਹੈਗਾ, ਇਹ ਸਭ ਵੈਰੀਫਾਈ ਕਰ ਰਹੇ ਹਾਂ। ਸਮਾਨ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਕਿਹੜਾ ਸਮਾਨ ਚੋਰੀ ਕੀਤਾ। ਐਲ ਸੀ ਡੀ ਵਗੈਰਾ ਵੀ ਘਰ ਲੱਗੀ ਆ, ਇਨਵਰਟਰ ਜਿਹੜਾ ਉਹ ਐਜ਼ it is ਉੱਦਾਂ ਹੀ ਲੱਗਾ ਹੋਇਆ ਅਤੇ ਚੋਰੀ ਵਾਲੀ ਵੀ ਕੋਈ ਹਜੇ ਗੱਲ ਉਹ ਸਾਹਮਣੇ ਨਹੀਂ ਆਈ।
ਪੈਸਿਆਂ ਦਾ ਕਹਿੰਦੇ ਸੀਗੇ। ਠੀਕ ਹੈ।
ਜੀ।